ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਗੁਰਦਾਸਪੁਰ, ਤੁਸੀਂ ਵੇਖ ਰਹੇ ਹੋ। ਅੱਜ ਅਸੀਂ ਪਹੁੰਚੇ ਹਾਂ ਪੀਰਾਂ ਦੀ ਜਗ੍ਹਾ ਤੇ, ਜਿੱਥੇ ਕਿ ਬਾਬਾ ਬਕਾਲਾ ਅਤੇ ਠੱਠੀਆਂ ਦੇ ਬਿਲਕੁਲ ਨਜ਼ਦੀਕ ਪੈਂਦੀ ਆ ਤੇ ਬਟਾਲਾ ਰੋਡ ਹਾਈਵੇ ਰੋਡ ਤੇ ਪੈਂਦੀ ਆ, ਜੋ ਕਿ ਬਹੁਤ ਇੱਥੇ ਮੰਨਤਾਂ ਪੂਰੀਆਂ ਹੁੰਦੀਆਂ ਵਾ। ਤੇ ਆਪਾਂ ਅੱਜ ਦਰਬਾਰ ਤੇ ਪਹੁੰਚੇ ਹਾਂ ਤੇ ਬਾਬਾ ਜੀ ਦੇ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਜੈ ਪੀਰਾਂ ਦੀ ਜੀ। ਹਾਂਜੀ, ਤੁਸੀਂ ਅੱਜ ਜੋ ਸਾਲ ਬਾਅਦ ਲੰਗਰ ਲਾਉਂਦੇ ਹੋ, ਉਹਦੇ ਵਾਸਤੇ ਤੁਸੀਂ ਕੀ ਸਿਫਤ ਕਰ ਸਕਦੇ ਹੋ ਆਪਣੇ ਪੀਰਾਂ ਫਕੀਰਾਂ ਦੀ?
ਦੇਖੋ ਜੀ।
ਥੋੜਾ ਉੱਚੀ ਬੋਲਿਓ।
55, 53 ਤੋਂ ਇਹ ਮੇਲਾ ਚੱਲ ਰਿਹਾ ਸਰਕਾਰ ਦਾ।
ਹਾਂਜੀ, ਉੱਚੀ ਬੋਲਿਓ।
ਪੰਜਾਂ ਪੀਰਾਂ ਦਾ।
ਹਾਂਜੀ।
11ਵੀਂ ਵਾਲੀ ਸਰਕਾਰ ਵੀ ਉਹਨਾਂ ਦਾ ਵੀ ਨਾਂ ਲਿਆ।
ਜੀ।
ਤਾਂ ਪਿੰਡ ਦੀ ਸੰਗਤ, ਨਾਲ ਦੇ ਪਿੰਡਾਂ ਦੀ ਸੰਗਤ, ਗੁਰਦਾਸਪੁਰ ਦੀ ਸੰਗਤ, ਠੱਠੀਆਂ ਦੀ ਸੰਗਤ, ਬਾਬੇ ਬਕਾਲੇ ਦੀ ਸੰਗਤ, ਬੜੀ ਸੰਗਤ
ਸੰਯੋਗ ਦੇ ਨਾਲ ਮੇਲਾ ਕਰਾਇਆ ਜਾਂਦਾ ਹਰ ਸਾਲ ਜੀ।
ਬਾਕੀ ਸੰਗਤ ਦੀ ਬੜੀ ਰਹਿਮਤ ਆ।
ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨੀ। ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨੀ। ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨੀ। ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨੀ। ਯਾਰ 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 ਵੱਲ ਜਾਵਾਂ, ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨੀ। ਯਾਰ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨੀ।
ਮੈਨੂੰ ਕੋਈ
ਹਾਂਜੀ, ਇੱਥੇ ਵੀਰ ਜਿਹੜੇ ਆ ਕਵਾਲੀ ਬਹੁਤ ਸੋਹਣੀ ਗਾਉਂਦੇ ਆ ਤੇ ਨਾਲ ਹੀ ਸੰਗਤਾਂ ਆਨੰਦ ਲੈਂਦੀਆਂ ਵਾ, ਤੇ ਆਪਾਂ ਇਹਨਾਂ ਨਾਲ ਵੀ ਕੁਝ ਗੱਲਬਾਤ ਕਰਦੇ ਹਾਂ। ਹਾਂਜੀ, ਜੈ ਪੀਰਾਂ ਦੀ।
ਜੈ ਪੀਰਾਂ ਦੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮਤਲਬ ਜੋ ਅੱਜ ਇੱਥੇ ਦਰਬਾਰ ਤੇ ਆਏ ਆ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਇਹ ਨਗਰ ਹੈ ਜਿਹੜਾ ਬਾਬਾ ਜੀ ਦੇ ਨਾਲ ਸਹਿਯੋਗ ਦੇਵੇ, ਠੀਕ ਆ, ਸੋ ਮਤਲਬ ਵੀ ਵਧੀਆ ਵਧੀਆ ਤਰੀਕੇ ਨਾਲ ਮੇਲਾ ਮਨਾਉਣ। ਤੇ ਅਸੀਂ ਤੇ ਕਵਾਲ ਲੋਕ ਆ, ਹਰ ਦਰਬਾਰਾਂ ਤੇ ਜਾਈਦਾ ਵਾ, ਠੀਕ ਨਹੀਂ ਗੱਲ ਆ। ਅਸੀਂ ਇਹੋ ਨਗਰ ਦੇ ਗੜੀ ਬੇਨਤੀ ਚਾਹੁੰਦੇ ਆ, ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਵੀ ਇਸ ਨਗਰ ਦੇ ਇਸ ਪੰਡਾਲ ਵਿੱਚ ਆਉਣ, ਦਰਬਾਰ ਤੇ ਆਉਣ ਤੇ ਇਬਾਦਤ ਕਰਨ, ਪੂਜਾ ਕਰਨ। ਜੈ ਮਸਤਾਂ ਦੀ।
ਜੈ ਪੀਰਾਂ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਬਹੁਤ ਵਧੀਆ ਜੀ, ਇਹ ਦਰਬਾਰ ਤੇ ਹਰ ਸਾਲ ਸਾਡੇ ਬਾਬਾ ਜੀ ਜੁਮੇ ਸ਼ਾਹ ਜੀ ਕਵਾਲੀ ਕਰਾਉਂਦੇ ਨੇ। ਬਹੁਤ ਵਧੀਆ ਸੁਭਾਅ ਇਹਨਾਂ ਦਾ, ਬਹੁਤ ਵਧੀਆ ਸੰਗਤ ਨਾਲ ਇਹਨਾਂ ਦਾ ਪਿਆਰ ਹੈ। ਮੇਰੀ ਵੀ ਉਹ ਬੇਨਤੀ ਆ ਕਿ ਨਗਰ ਸਹਿਯੋਗ ਦੇਵੇ ਇਹਨਾਂ ਦੇ ਨਾਲ ਇਹ ਦਰਬਾਰ।